ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਪ੍ਰਿੰਗੜੀ, ਪੱਟੀ ਤਹਿਸੀਲ ਆ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਮਨਜਿੰਦਰ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਵਪਾਰ ਦਾ ਵੀਰ ਦਾ ਕੰਮ ਆ। ਮਾਲ ਇਹਨਾਂ ਕੋਲ ਤਕਰੀਬਨ ਕੋਈ ਇੱਕ ਦੋ ਦੋ ਨਗ ਜਿਹੜੇ ਆ ਰੂਟੀਨ ਦੇ ਵਿੱਚ ਹੀ ਆਉਂਦੇ ਆ। ਬਾਕੀ ਜਦੋਂ ਕਿਤੇ ਸਪੈਸ਼ਲ ਨਗ ਆਇਆ ਹੋਵੇ, ਚਾਹੇ ਕਹਿ ਲਓ ਵੀ ਨੀਲੀ ਰਾਵੀ ਦੀ ਮੱਝ ਝੋਟੀ ਚੰਗੀ ਖਾਸ ਆਈ ਹੋਵੇ, ਤਾਂ ਬਿਲਕੁਲ ਵੀਰ ਵੀਡੀਓ ਦੇ ਮਾਧਿਅਮ ਰਾਹੀਂ ਜਿਹੜੇ ਪਸ਼ੂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ, ਤਕਰੀਬਨ ਕੋਈ ਇੱਕ ਦੋ ਨਗ ਜਿਹੜੇ ਆ ਇਹਨਾਂ ਦੇ ਕੋਲ ਆਏ ਗਏ ਰਹਿੰਦੇ ਆ। ਪ੍ਰਿੰਗੜੀ ਪਿੰਡ ਸਾਰੇ ਭਰਾਵਾਂ ਨੂੰ ਪਤਾ ਹੀ ਆ, ਜਿਹੜੇ ਵੀਰ ਆਪਣੇ ਮਾਝੇ ਤੋਂ ਬਿਲੋਂਗ ਕਰਦੇ ਆ। ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਠੀਕ ਆ ਜੀ, ਹਰੀਕੇ ਪੱਤਣ ਤੁਸੀਂ ਵਿਜ਼ਿਟ ਕਰੋਗੇ, ਹਰੀਕੇ ਪੱਤਣ ਤੋਂ ਇੱਕ ਸੜਕ ਪੱਟੀ ਨੂੰ ਜਾਂਦੀ ਆ ਵਾਇਆ ਪ੍ਰਿੰਗੜੀ, ਤੇ ਪ੍ਰਿੰਗੜੀ ਪਿੰਡ ਆ ਖਾਸ, ਕੋਈ 5-6 ਕਿਲੋਮੀਟਰ ਦੀ ਦੂਰੀ ਆ ਹਰੀਕੇ ਪੱਤਣ ਤੋਂ। ਨਾਲ ਲੱਗਦੇ ਪਿੰਡ ਪਨਗੋਟਾ ਪਿੰਡ ਨੇੜੇ ਆ, ਇੱਧਰ ਵੱਡੀ ਕਰਤੋਵਾਲ ਪਿੰਡ ਥੋੜੀ ਦੂਰੀ ਤੇ ਆ, ਠੀਕ ਆ ਜੀ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਹੈ, ਸਟਾਰਟਿੰਗ ਦੇ ਵਿੱਚ ਦੋ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ ਇਸ ਵੀਡੀਓ ਦੇ ਵਿੱਚ, ਇੱਕ ਸੂਈ ਆ, ਇੱਕ ਨੀਲੀ ਰਾਵੀ ਦੀ ਪਲੂਣ ਝੋਟੀ ਤੁਹਾਨੂੰ ਦਿਖਾ ਦਾਂਗੇ, ਪਹਿਲਾ ਸੂਆ ਦੰਦਾਂ ਦੇ ਵਿੱਚ ਹੀ ਆ। ਬਾਕੀ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਜੂਗੀ। ਤਰੀਕ ਅੱਜ 16 ਨਵੰਬਰ, ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ ਟਾਈਮ ਆ। ਇੱਕ ਮੱਝ ਗੱਭਣ, ਇੱਕ ਝੋਟੀ ਤੁਹਾਨੂੰ ਜਿਹੜੀ ਆ ਆਪਾਂ ਸੂਈ ਸਵਾਈ ਦਿਖਾਉਣੀ ਆ। ਕਰਦੇ ਆ ਪੂਰੀ ਗੱਲਬਾਤ। ਮਨਜਿੰਦਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਰਾਜਵੀਰ, ਸਤਿ ਸ਼੍ਰੀ ਅਕਾਲ। ਜਿਹੜੇ ਭੈਣ ਭਰਾ ਰਾਜ ਸੰਧੂ ਚੈਨਲ ਵੇਖਦੇ ਉਹਨਾਂ ਨੂੰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ।
ਹੋਰ ਠੀਕ ਠਾਕ ਵੀਰੇ? ਲੈ ਵੀ ਮਨਜਿੰਦਰ, ਹੋਰ ਕੋਈ ਗੱਲਬਾਤ?
ਵੱਧ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨ ਜਿਹੜੇ ਕਿ ਭੈਣ ਭਰਾ ਵਾ।
ਹਾਂ, ਲਓ ਵੀ ਭਰਾ ਆਪਣੇ ਤੋਂ ਮਨਜਿੰਦਰ ਸਟਾਰਟਿੰਗ ਤੋਂ ਤੂੰ ਨਾਲ ਜੁੜਿਆ ਆਪਣੇ।
ਹਾਂਜੀ, ਜਿਹੜਾ ਸਟਾਰਟਿੰਗ ਤੋਂ ਤੁਹਾਡੇ ਨਾਲ ਜੁੜੇ ਆ, ਆਪਾਂ ਨੂੰ 5-6 ਸਾਲ ਹੋ ਗਏ ਤਕਰੀਬਨ।
ਹਾਂ, 5-6 ਸਾਲ ਹੋ ਗਏ।
ਹਾਂਜੀ,
ਤਾਂ ਮੈਨੂੰ ਲੱਗਦਾ ਵੀ ਪਸ਼ੂ ਵੀ ਚਲੋ ਜਿੱਦਣ ਲੱਗਦਾ ਵੀ ਅੱਜ ਕੋਈ ਨੀਲੀ ਰਾਵੀ ਦੀ, ਹਾਂ
ਚੰਗਾ ਆਉਣਾ ਪੀਸ, ਉਹੋ ਹੀ ਆਪਾਂ ਨੀਲੀ ਦਾ ਟੌਪ ਹੀ ਪਾਉਣਾ।
ਬਿਲਕੁਲ ਬਿਲਕੁਲ।
ਆਪਾਂ ਨੂੰ ਨੀਲੀ ਦਾ ਥੋੜਾ ਜਿਹਾ ਜ਼ਿਆਦਾ ਸ਼ੌਂਕ ਆ।
ਮਨਜਿੰਦਰ, ਵੈਸੇ ਮਾਲ ਜਿਵੇਂ ਆਪਾਂ ਵੀਡੀਓ ਦੇ ਵਿੱਚ ਵੀ ਦੱਸਿਆ ਭੈਣ ਭਰਾਵਾਂ ਨੂੰ, ਤਕਰੀਬਨ ਕੋਈ ਇੱਕ ਦੋ ਨਾਗ ਆਪਣੇ ਕੋਲ ਆਏ ਗਏ ਰਹਿੰਦੇ ਵਪਾਰ 'ਚ।
ਇੱਕ ਦੋ ਨਾਗ ਆਏ ਰਹਿੰਦੇ ਪੱਕੇ ਹੀ।
ਠੀਕ ਆ ਵੀਰੇ।
ਹਾਂਜੀ
ਅੱਜ ਦੋ ਝੋਟੀਆਂ ਨੇ, ਇੱਕ ਤਾਂ ਸੂਈ ਆਪਣੇ ਕੋਲ, ਇੱਕ ਗੱਭਣ ਬੜੀ ਪਿਆਰੀ ਝੋਟੀ ਇੱਧਰ ਹਨਾ।
ਹਾਂਜੀ ਹਾਂਜੀ, ਛਿੱਗੀ ਆ ਮੂੰਹ ਹੋਏ ਕਰਮਾਂ ਵਾਲੀ।
ਠੀਕ ਆ ਜੀ।
ਹਾਂਜੀ,
ਸੋ ਝੋਟੀ ਦੋਸਤੋ ਤੁਸੀਂ ਪ੍ਰੋਪਰ ਦੇਖੋਗੇ ਤੇ ਨੀਲੀ ਰਾਵੀ ਦੀ ਝੋਟੀ ਆ, ਬੜੇ ਆਪਣੇ ਭੈਣ ਭਰਾ,
ਠੰਡੀ ਬੜੀ ਐ, ਨਾਰਮਲ ਚੁੱਪ ਕਰਕੇ ਖਲੋਤੀ ਕਰਮਾਂ ਵਾਲੀ।
ਬਹੁਤ ਪਿਆਰੀ ਝੋਟੀ ਆ।
ਹਾਂਜੀ
ਲੈ ਵੀ ਮਨਜਿੰਦਰ ਸਿੰਘ, ਸ਼ੁਰੂਆਤ ਆਪਾਂ ਇਸੇ ਝੋਟੀ ਤੋਂ ਹੀ ਕਰਾਂਗੇ।
ਹਾਂਜੀ ਹਾਂਜੀ
ਨੀਲੀ ਦੀ ਝੋਟੀ ਆ, ਸਟੇਟ ਪਟਾ, ਅੱਖ ਉੱਖ ਬਿੱਲੀ ਮਨਕਣੀ ਆ, ਸੂਆ ਪਹਿਲਾ ਆ, ਪਲੂਣ ਪਹਿਲਾ ਸੂਆ।
ਹਾਂਜੀ ਹਾਂਜੀ, ਬੱਚੇ ਲੈਣ ਵਾਲੀ ਆ ਝੋਟੀ। ਹਾਂਜੀ ਹਾਂਜੀ,
ਤੇ ਅੱਜ ਜੇਕਰ ਦਿਨਾਂ ਦੀ ਗੱਲ ਕਰੀਏ ਆਪਣਾ ਮਨਜਿੰਦਰ, ਤੇ ਗੱਭਣ ਝੋਟੀ ਆ, ਦਿਨ ਕਿੰਨੇ ਕੁ ਲੈਂਦੀ ਆ ਜੀ?
ਉਹਨਾਂ ਦੇ ਮੁਤਾਬਕ ਤੇ ਹਫ਼ਤਾ ਦੇ ਰਹਿੰਦਾ ਇਹਦਾ।
ਇੱਕ ਹਫਤਾ।
ਹਾਂਜੀ, ਤਕਰੀਬਨ ਜੇ 8-10 ਦਿਨ ਕੱਢ ਜੇ ਨਾ ਤੇ ਕਿਆ ਬਾਤਾਂ ਹੋਣ ਥੱਲੇ ਝੋਟੀ ਦੀਆਂ।
ਹਾਂ ਹਾਂ, ਲੈ ਵੀ ਲਓ ਵੀ ਇੱਕ ਹਫਤਾ ਦੋਸਤੋ ਝੋਟੀ ਹਜੇ ਲੈਂਦੀ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਫੇਸ ਫੂਸ ਕੁਆਲਿਟੀ ਤੁਹਾਨੂੰ ਚੈੱਕ ਕਰਾਵਾਂਗੇ ਆਪਾਂ। ਬਹੁਤ ਸੋਹਣਾ ਫੇਸ, ਸਟੇਟ ਪਟਾ, ਬਿੱਲੀ ਮਨਕਣੀ ਅੱਖ ਆ ਤੇ ਛੋਟਾ ਸਿੰਗ ਆ। ਤੇ ਇਹ ਦੰਦੀ ਕਿਵੇਂ ਆ ਮਨਜਿੰਦਰ?
ਨਿੱਕਾ ਸਿੰਘ ਛਿੱਗੀ ਆ ਵੀਰ ਜੀ, ਛਿੱਗੀ।
6 ਦੰਦ ਆ।
ਹਾਂਜੀ ਹਾਂਜੀ,
ਅੱਖਾਂ ਦੋਸਤੋ ਦੋਵੇਂ ਤੁਸੀਂ ਵੇਖੋਗੇ ਬਿੱਲੀ ਮਨਕਣੀ ਅੱਖ ਆ ਤੇ ਰੈੱਡ ਕੋਲੇ ਆ। ਇੱਧਰ ਤੁਸੀਂ ਜਿਹੜਾ ਨਿਗਾਹ ਮਾਰੋਗੇ ਰੈੱਡ ਕੋਲੇ ਆ ਤੇ ਸਟੇਟ ਪਟਾ।
ਜੀ ਜਿਹੜਾ ਇੱਕ ਭੈਣ ਭਰਾ ਇਹਨੂੰ ਜਿੱਦਾਂ ਸੀਮਨ ਲਵਾਊਗਾ ਉਦਾਂ ਦਾ ਬੱਚਾ ਪਾਊਗੀ ਕਰਮਾਂ ਵਾਲੀ।
ਬਾਕੀ ਬੱਚਾ ਉਦਾਂ ਦਾ ਪਾ ਦੂਗੀ।
ਤੇ ਨੀਲੀ ਦੇ ਮਾਲੀ ਤੋਂ ਲੱਗੀ ਆ ਇਹ ਗਾੜੀ, ਉਹਨਾਂ ਡਾਇਰੈਕਟ ਕ੍ਰਾਸਿੰਗ ਕਰਾਈ ਆ।
ਠੀਕ ਹੈ ਜੀ। ਅੱਛਾ, ਮਤਲਬ ਇਹ ਉਹਨਾਂ ਤੋਂ ਪੱਕਾ ਆਪਾਂ ਮਤਲਬ ਕਿ ਪੁੱਛ ਗਿੱਛ ਕੀਤੀ ਆ ਵੀ ਬਣੀ ਮਾਲੀ ਤੋਂ।
ਹਾਂ, ਮੈਂ ਮਾਲੀ ਦੀ ਵੀਡੀਓ ਵੀ ਬਣਾ ਕੇ ਲਿਆ ਆਪਦੇ ਫੋਨ 'ਚ ਵੀ ਇਹ ਮਾਲੀ ਤੋਂ ਬਣੀ ਆ ਇਹ।
ਬੱਚਾ ਚਲੋ ਭਾਵੇਂ ਮੇਲ ਆ ਜੇ ਫੀਮੇਲ ਆ ਜੇ, ਉਹ ਗੱਲ ਬਾਅਦ ਦੀ ਆ, ਬਾਕੀ ਬੱਚਾ ਚੰਗਾ ਪਾ ਦੂਗੀ।
ਉਹ ਤੇ ਚਲੋ ਅਗਲੇ ਦੀ ਕਿਸਮਤ ਆ ਵੀਰ ਜੀ।
ਸੋ ਇੱਕ ਵਾਰੀ ਬੈਕ ਸਾਈਡ ਤੋਂ ਵੀ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾ ਦਈਏ, ਠੀਕ ਆ ਜੀ।
ਹਾਂਜੀ ਹਾਂਜੀ,
ਇਹ ਤਾਂ ਫਰੰਟ ਫੇਸ ਤੁਸੀਂ ਦੇਖਿਆ, ਲੇਵੇ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਮੀਡੀਅਮ ਹਾਈਟ ਦੇ ਵਿੱਚ ਆ, ਚਲੋ ਹਜੇ ਕਰਮ ਵਾਲੀ ਨੇ ਕੱਲ ਨੂੰ ਵਧਣਾ ਫੁੱਲਣਾ, ਦੂਜੇ ਤੀਜੇ ਸੂਬੇ ਗਈ ਜਦੋਂ ਇਹਨੇ ਭਰਨਾ ਹਜੇ, ਠੀਕ ਆ ਜੀ।
ਹਾਂਜੀ ਹਾਂਜੀ, ਦੂਜੇ ਸੂਏ ਬਣੂਗੀ ਅਸਲ ਝੋਟੀ ਤੇ।
ਤੇ ਹਾਂ, ਆਹ ਤੁਹਾਨੂੰ ਵਿਖਾ ਦਿੰਦੇ ਆ ਲੇਵੇ ਤੇ ਮਾੜਾ ਜਿਹਾ ਇੱਕ ਵਾਰੀ ਚੰਗੀ ਤਸੱਲੀ ਨਾਲ ਪੁੱਤ ਜਸ਼ਨ ਕੈਮਰਾ ਮਾਰ ਕੇ ਦਿਖਾ ਦੇ। ਸਫਾਈਆਂ ਬਹੁਤ ਆ, ਚਾਰੇ ਥਾਣਾ, ਕੋਈ ਫੋੜ ਚਾਂਕ ਨਹੀਂ ਨਾਲ, ਵਾਧੂ ਘਾਟੂ ਕੋਈ ਬੱਚੀ ਬੁੱਚੀ ਨਹੀਂ ਲੱਗੀ ਨਾਲ।
ਕੱਲਾ। ਹਾਂਜੀ ਹਾਂਜੀ, ਕੱਲਾ ਕੱਲਾ ਨਿਖੜਵਾ ਥਣ ਲੱਗਾ ਕਰਮਾਂ ਵਾਲੀ ਨੂੰ,
ਤੇ ਕੱਲਾ ਕੱਲਾ ਥਾਣਾ ਨਿਖੜਵਾ। ਬਾਕੀ ਚਵਾਈਆਂ ਚਬੂਈਆਂ ਚ ਜਦੋਂ ਕਰਮ ਵਾਲੀ ਗਾਂ ਆ ਗਈ, ਥਣ ਤੁਹਾਨੂੰ ਪੂਰਾ ਜਿਹੜਾ ਕੁਆਲਿਟੀ ਵਾਲਾ ਮੁੱਠੀ ਮੁੱਠੀ ਕੱਢ ਆਊਗੀ। ਤੇ ਪਿੱਠ ਪੁੜਾ ਇੱਕ ਵਾਰੀ ਚੈੱਕ ਕਰਾ ਦਿਓ, ਬਰੀਕ ਪਤਲਾ ਪਿੰਡਾ, ਕਾਗਜ਼ ਵਰਗੀ ਚਮੜੀ ਕਰਮ ਵਾਲੀ ਦੀ, ਠੀਕ ਆ ਜੀ।
ਐ ਕਾਗਜ਼ ਵਰਗੀ ਹੈਗੇ ਆਵੇ, ਕਿਉਂਕਿ ਆਪਾਂ ਨੂੰ ਨੀਲੀ ਦਾ ਸ਼ੌਂਕ ਆ ਥੋੜਾ ਜਿਹਾ, ਇਸੇ ਕਰਕੇ ਚਲੋ ਮੈਂ ਚਲ ਪਾਈਏ।
ਹਾਂ ਹਾਂ, ਹਜੇ ਮਨਜਿੰਦਰ ਲੱਗ ਸਮ ਮੈਨੂੰ ਲੱਗਦਾ ਵੀ ਚਲੋ ਲੈ ਜੂਗੀ ਤਾਂ ਕੋਈ 5-4 ਦਿਨ ਆਰਾਮ ਨਾਲ ਲਈ ਜਾਏ ਜੀ।
ਮੈਂ ਤੇ ਨਾ ਜੀ ਇਹ 10 ਦਿਨ ਝੋਟੀ ਕੱਢ ਜੇ ਨਾ ਤੇ ਥੱਲਿਓਂ ਕਿਆ ਬਾਤਾਂ ਹੀ ਹੋ ਜਾਣਾ।
ਹਾਂ, ਚਲੋ ਉਮੀਦ ਤਾਂ ਹੈਗੀ ਵੀ ਜੇ 10 ਦਿਨ ਕੱਢ ਗਈ ਫਿਰ ਤਾਂ ਗੱਲਾਂ ਗਾਂਹ ਕਰਾ ਦਊਗੀ।
ਹਾਂਜੀ ਹਾਂਜੀ ਹਾਂਜੀ,
ਚਲੋ ਨਹੀਂ ਤਾਂ 5-6 ਦਿਨ ਤਾਂ ਆਈਡੀਆ ਹਫ਼ਤੇ ਦੇ ਅੰਦਰ ਅੰਦਰ ਕੋਈ ਮੰਨ ਕੇ।
ਹਫ਼ਤਾ ਤੇ ਚਲੋ ਕੱਢ ਜੂਗੀ ਚੱਲ ਕਰਮਾਂ ਵਾਲੀ।
ਹਾਂ, ਨਹੀਂ ਚੰਗੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਆਹ ਦਿਖਾ ਦਿਓ ਪੁੱਤ ਇੱਕ ਵਾਰੀ ਮਾੜਾ ਜਿਹਾ, ਆਹ ਦਿਖਾ ਦਿਓ, ਕੋਈ ਨਹੀਂ, ਆਹ ਦਿਖਾ ਦਿਓ, ਆਹ ਲੈ, ਠੀਕ ਆ। ਸੋ ਆਹ ਦੇਖੋ, ਹਾਂ ਹਾਂ, ਬਿਲਕੁਲ ਬਿਲਕੁਲ, ਠੀਕ ਆ।
ਡਰਦੀ ਕੈਮਰੇ ਤੋਂ, ਉਦਾਂ ਠੰਡੀ ਬੜੀ, ਜਿੱਦਾਂ ਮਰਜੀ ਸੀਲ ਠੰਡੀ ਬੜੀ ਆ।
ਸੋ ਝੋਟੀ ਚੰਗੀ ਆ ਮਨਜਿੰਦਰ, ਇੱਕ ਵਾਰੀ ਖੋਲ ਦੇ, ਖੋਲ ਕੇ ਤੋੜ ਕੇ ਦਿਖਾ ਦੇ।
ਖੋਲ ਕੇ ਵਿਖਾਉਣੇ ਵੀਰ।
ਸੋ ਪਲੂਣ ਪਹਿਲਾ ਸੂਆ ਦੋਸਤੋ ਇਹ ਕੱਟੀ ਤੁਹਾਨੂੰ ਦਿਖਾ ਰਿਹਾ, ਨੀਲੀ ਰਾਵੀ ਦੀ ਕੱਟੀ ਆ, ਬੜੇ ਮੇਰੇ ਵੀਰ ਡਿਮਾਂਡ ਕਰਦੇ ਰਹਿੰਦੇ ਆ। ਐ ਨੂੰ ਮਨਜਿੰਦਰ ਤੋਰ ਦੇ ਕਰਾਂ।
ਆਪਾਂ ਵੀਰ ਜੀ ਭਾਅ ਵੀ ਨਹੀਂ ਕਰਿਆ, ਕਰਮਾਂ ਵਾਲੀ ਦਾ ਕਰਨਾ ਵਾ, ਜਿਹੜਾ ਕਿ ਭੈਣ ਭਰਾ ਦੇ ਚੱਲ ਹੋਰ ਇੰਨੇ ਨਾਲ ਲਿਆਉਣ ਵਾਲੇ ਬਣੀਦਾ ਮਾਲ ਡੰਗਰ।
ਆ ਠੀਕ ਆ, ਹਾਂ ਹਾਂ, ਬਿਲਕੁਲ ਜੀ ਬਿਲਕੁਲ। ਸੋ ਵਿਖਾ ਦਿਓ ਇਧਰੋਂ ਬੈਕ ਸਾਈਡ ਤੋਂ ਦਿਖਾ ਦਿਓ। ਲੇਵਾ ਕਰਮ ਵਾਲੀ ਬਿਲਕੁਲ ਕੰਪੈਕਟ ਅਡਰ ਦੇ ਵਿੱਚ ਆ, ਠੀਕ ਆ ਜੀ। ਲੇਵੇ ਦੀ ਤੁਸੀਂ ਵੇਖ ਸਕਦੇ ਜੇ ਵੀ ਢਿੱਲ ਹਜੇ ਹੈਗੀ ਆ, ਇਸ ਕਰਕੇ ਆਪਾਂ ਅੰਦਾਜ਼ਾ ਕਿ ਉਮੀਦ ਹੁੰਦੀ ਆ ਵੀ 5 ਲੈ ਜੇ 7 ਲੈ ਜੇ, ਬਾਕੀ ਪਸ਼ੂ ਦਾ ਪਤਾ ਕੋਈ ਨਹੀਂ ਹੁੰਦਾ, ਠੀਕ ਆ ਜੀ, ਕਿ 5-6 ਦਿਨ ਆਪਾਂ ਅੰਗਦੇ ਆ, ਕੋਈ 2 ਦਿਨ ਉੱਪਰ ਵੀ ਲੈ ਕੇ ਜਾ ਸਕਦਾ ਕਈ ਵਾਰ।
ਹਾਂਜੀ, ਬਣੂ ਬਹੁਤ ਝੋਟੀ।
ਬਾਕੀ ਹੁਣ ਵੀ ਤੁਸੀਂ ਵੇਖੋਗੇ ਥੱਲਿਓਂ ਬਣਦੀ ਬੁਣਦੀ ਕਾਫੀ ਜਾ ਰਹੀ ਆ, ਅੱਜ ਹੋਰ ਭਲਕ ਹੋਰ ਪਰਸੋਂ ਹੋਰ, ਇਦਾਂ ਕਰਕੇ ਕਰਮ ਵਾਲੀ, ਠੀਕ ਆ ਜੀ, ਤਿਆਰੀ ਕਰੀ ਜਾਂਦੀ ਆ। ਬਾਕੀ ਲਵੀ ਆ ਝੋਟੀ, ਕੋਈ ਮੇਰਾ ਫਾਰਮਰ ਭਰਾ ਲੈ ਕੇ ਜਾਊਗਾ ਤੇ ਕੱਲ ਨੂੰ ਕਿਸੇ ਭਰਾ ਨੇ ਬੱਚੇ ਲੈਣੇ ਆ, ਬੱਚੇ ਵੀ ਚੰਗੇ ਪਾਉਂਦੀ ਰਹੂਗੀ, ਕਿਉਂਕਿ ਕੋਈ ਵਾਧੂ ਘਾਟੂ ਨਿਸ਼ਾਨ ਤੁਹਾਨੂੰ ਨਜ਼ਰ ਨਹੀਂ ਆਊਗਾ, ਠੀਕ ਆ ਜੀ। ਜਾਇਜ਼ ਜੀ ਮਾਰਕਿੰਗ, ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾਤੀ ਆ, ਪਿੰਡੇ ਦੀ ਤੁਸੀਂ ਦੇਖ ਲਈ ਆ। ਤਿੱਪਣ ਦੀ ਤੇ ਮਨਜਿੰਦਰ ਪਿੱਛੇ ਭਾਰ ਦੀ ਕੋਈ ਮੁਸ਼ਕਲ ਤੇ ਨਹੀਂ ਆਉਂਦੀ ਗੀ?
ਭਾਜੀ ਤੁਸੀਂ ਬੈਠੇ ਆਣ ਕੇ ਠਾਈ ਕਿ ਨਹੀਂ ਕਰਮਾਂ ਵਾਲੀ?
ਬੈਠਿਆਂ ਬਿਲਕੁਲ ਆਪਾਂ ਦੇਖੀ ਆ ਮੌਕੇ ਤੇ, ਚਲੋ ਕੋਈ ਉਦਾਂ ਦੀ ਮੁਸ਼ਕਲ ਜਾਪੀ ਨੀ ਗੀ।
ਹਾਂ ਹਾਂਜੀ
ਆਹ ਦਿਖਾ ਦਿਓ, ਠੀਕ ਆ ਜੀ। ਸੋ ਆਹ ਦੋਸਤੋ ਲੇਵੇ ਦੀ ਇਹਦੀ ਕੁਆਲਿਟੀ ਆ, ਠੀਕ ਆ। ਬਾਕੀ ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਝੋਟੀ ਚੰਗੀ ਆ।
ਹਾਂਜੀ, ਤੇ ਇੱਕ ਹੱਥ ਜੋੜ ਕੇ ਆਪਣੇ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਕਿਸੇ ਭੈਣ ਭਰਾ ਨੇ ਲੈਣੀ ਆ ਝੋਟੀ ਉਹੋ ਹੀ ਆਪਾਂ ਨੂੰ ਫੋਨ ਲਾਵੇ, ਕਿਉਂਕਿ ਤੁਹਾਨੂੰ ਪਤਾ ਵਿੱਚ ਕਈ ਨਾ ਆਖ ਦਿੰਦੇ ਆ ਵੀ ਆਪਾਂ ਮੁੱਲ ਵੀ ਉਸ ਹਿਸਾਬ ਨਾਲ ਜਾਇਜ਼ ਜਿਹਾ ਰੱਖਣਾ।
ਹਾਂ ਹਾਂ, ਠੀਕ ਆ ਜੀ।
ਹਾਂਜੀ, ਕਿਉਂਕਿ ਆਪਾਂ ਵੀ ਡੰਗਰ ਵੇਚਣਾ ਵਾ, ਕਿਉਂਕਿ ਤੁਹਾਨੂੰ ਪਤਾ ਅੱਧੇ ਘੰਟੇ ਘੰਟੇ ਦੀ ਗੇਮ ਹੁੰਦੀ ਕਰਮਾਂ ਵਾਲੀ।
ਲੈ ਵੀ ਮਨਜਿੰਦਰ, ਹਾਂ, ਆ ਇਸੇ ਤਰ੍ਹਾਂ ਹੀ ਆ ਵੀ ਮਤਲਬ ਇਹ ਆ ਵੀ ਕੋਈ ਭੈਣ ਭਰਾ ਕੋਈ ਸਾਈ ਬਿਆਨਾ ਪਾਉਣ ਵਾਲਾ ਵੀ ਸੋਚ ਸਮਝ ਕੇ ਪਾਵੇ।
ਹਾਂਜੀ ਹਾਂਜੀ, ਫਿਰ ਮੁੜ ਕੇ ਕਈ ਭਰਾ
ਕਈ ਨਾ ਵੀਰ ਕੋਈ 1500 ਪਾ ਕੇ ਨਾ ਕਹਿ ਦਿੰਦੇ ਵੀ ਕੱਲ ਨੂੰ ਆਵਾਂਗੇ, ਫਿਰ ਤੁਹਾਨੂੰ ਪਤਾ 1500 ਪਾ ਕੇ ਵੀ ਕਈ ਵਾਰ ਡੱਕ ਦਿੰਦੇ ਆ, ਬਾਅਦ 'ਚ ਮਾਲ ਲੈਣ ਵੀ ਨਹੀਂ ਆਉਂਦੇ।
ਆ। ਹਾਂਜੀ ਹਾਂਜੀ ਪਿਛਲੀ ਵਾਰੀ ਆਪਾਂ ਤਕਰੀਬਨ 2 ਮਹੀਨੇ ਪਹਿਲਾਂ ਜਿਹੜੀ ਵੀਡੀਓ ਨੀਲੀ ਦੀ ਪਾਈ, ਉਹ ਕਿਸੇ ਵੀਰ ਨੇ ਆਪਾਂ ਨੂੰ 2000 ਰੁਪਿਆ ਪਾ ਕੇ ਬੰਨ ਛੱਡਿਆ ਤੇ ਉਹ ਆਪਾਂ ਫਿਰ ਅਗਲੇ ਦਿਨ ਆਪਾਂ ਨੂੰ ਕੁਦਰਤੀ ਫੋਨ ਆ ਗਿਆ ਤੇ ਉਹ ਆਪਾਂ ਫਿਰ ਅਗਲੇ ਦਿਨ ਸੇਲ ਕੀਤੀ ਮੱਝ।
ਹਾਂ, ਨਹੀਂ ਕੋਈ ਗੱਲ ਨਹੀਂ। ਸੋ ਸਾਰੇ ਵੀਰਾਂ ਨੂੰ ਰਿਕੁਐਸਟ ਉਹੀ ਹੈ, ਜਿਹੜੇ ਭਰਾ ਨੇ ਖਰੀਦਣੀ ਆ, ਜਿਹੜੇ ਵੀਰ ਨੂੰ ਚੰਗੀ ਲੱਗੂਗੀ ਉਹ ਹੀ ਖਾਸ ਤੌਰ ਤੇ, ਠੀਕ ਆ ਜੀ, 1500 ਰੁਪਈਆ ਪਾਵੇ, ਕੋਈ ਬਿਆਨਾ ਪਾਵੇ। ਤੇ ਇਹ ਮਨਜਿੰਦਰ ਦੱਸ ਕੀ ਮੁੱਲ ਕਰਦਾ ਇਹਦਾ?
ਮੁੱਲ ਵੀਰ ਜੀ ਜਾਇਜ਼ ਹੀ ਰੱਖਿਆ ਝੋਟੀ ਦਾ ਆਪਾਂ ਮੁੱਲ।
ਹਾਂ ਨਾਲੇ ਮੁੱਲ ਪਾ ਦੇ।
80 85 ਜੋ ਮਰਜ਼ੀ ਕਰੀ ਜਾਈਏ ਤੇ 70,000 ਦੀ ਝੋਟੀ ਦੇ ਦਾਂਗੇ।
ਹਾਂਜੀ, 70,000 ਦੀ।
ਹਾਂਜੀ
ਲਓ ਜੀ, 70,000 ਦੀ ਝੋਟੀ, 70 ਦੀ ਨਹੀਂ ਦੇਣੀ ਫਿਰ।
ਹਾਂਜੀ, ਦੱਸੋ ਜੀ।
ਫਿਰ ਕਰਕੇ ਮਾਨਤਾਨ ਦੇ ਯਾਰ ਖੁੱਲਾ, ਇੰਨੇ ਚਿਰ ਬਾਅਦ ਆਏ ਇੱਕ ਵਾਰੀ।
1000 ਹੋਰ ਛੱਡ ਦਾਂਗੇ।
1000 2000 ਦੇ ਚੱਕਰਾਂ ਚ ਰੁਪਈਆ ਤਿੰਨ ਹੀ ਛੱਡ ਮੇਰਾ ਵੀਰ, 67,000 ਦੀ ਜਾਂਦੀ ਏ।
ਤਿੰਨ ਧੱਕਾ ਹੋਇਆ ਵੀਰ, ਧੱਕਾ ਨਾ ਹੋ ਜੇ ਮੈਂ ਜਾਂ 67 ਦੀ ਤੁਹਾਡੇ ਕਹਿਣ ਤੇ 67 ਦੀ ਦੇ ਦਿੰਦੇ ਆ।
ਧੱਕਾ ਨਹੀਂ ਹੁੰਦਾਗਾ, ਆਪਾਂ ਵੀਰਾਂ ਨੂੰ ਦੇਣੀ ਹੈ ਜਾਇਜ਼ ਹੀ। ਆਪਣੇ ਕਿੱਲੇ ਤੋਂ ਇੱਕ ਵਾਰੀ ਵੀਡੀਓ ਬੜੀ ਹੁਣ 5-4 ਮਹੀਨਿਆਂ ਬਾਅਦ ਪਾਉਣ ਡਏ ਆ, ਇੱਕ ਮਾਲ ਦਈਏ ਆਪਣਾ ਵੀਰ ਕੋਈ ਚੇਤੇ ਰੱਖੇ ਵੀ ਯਾਰ ਝੋਟੀ ਲਿਆਂਦੀ ਆ ਕਿਸੇ ਵੀਰ ਤੋਂ।
ਹਾਂਜੀ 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 ਹਾਂਜੀ।
ਲਓ ਜੀ, 67,000 ਦੀ ਦੋਸਤੋ ਝੋਟੀ ਮਿਲ ਜੂਗੀ। ਕੋਈ ਵੀਰਾਂ ਦਾ ਵੀ 70 ਨਹੀਂਗਾ, ਆਪਣੇ ਆਖੇ ਤੇ ਕੋਈ 72 ਨਹੀਂਗਾ।
ਹੁਣ ਤੇ ਇਦੋਂ ਦੇ ਵੀਰ ਛੋੜ ਹੀ ਹੋਣੀ, ਕਿਸੇ ਭੈਣ ਭਰਾ ਜਿਹੜਾ ਵੀ ਆਪਾਂ ਨੂੰ ਫੋਨ ਲਾਵੇ ਖੁਸ਼ੀ ਨਾਲ ਛੋੜ ਕਰ ਦਾਂਗੇ ਜ਼ਰੂਰ।
ਚਲੋ ਮਾਨਤਨ ਕਰਦੀ ਵੀਰੇ, ਜੋ ਵੀ ਤੇਰੀ ਇੱਛਾ ਮਾਨਤਨ ਕਰਦੀ।
ਹਾਂਜੀ ਹਾਂ, ਮਾਨ ਤਾਨ ਜ਼ਰੂਰ ਵੀਰ ਕਰ ਦਾਂਗੇ।
ਇੱਧਰ ਸੈਕਿੰਡ ਨੰਬਰ ਤੇ ਮਨਜਿੰਦਰ ਆ ਦਿਖਾ ਦੇ ਆਪਣੀ ਮੱਝ, ਇਹਦਾ ਕੀ ਵੇਰਵਾ ਵੀਰ?
ਇਹ ਵੀਰ ਜੀ ਕੋਈ ਆਪਣਾ ਸੂਆ ਇਹਦਾ ਮੈਂ ਦਾ ਲਾ ਲੇ, ਕੋਈ ਤੀਜਾ ਲਾ ਲੇ, ਕੋਈ ਵੀਰ ਜੀ ਚੌਥਾ ਲਾ ਲੇ।
ਠੀਕ ਆ ਜੀ। ਹਾਂ ਲਓ ਵੀ
ਹਾਂਜੀ, ਕਿਉਂਕਿ ਆਪਾਂ ਨੂੰ ਇਹਦੇ ਬਾਰੇ ਵੀਰ ਜੀ ਪਤਾ ਹੀ ਨਹੀਂ ਕਿੰਨਵੇਂ ਸੂਏ ਆ।
ਠੀਕ ਆ।
ਇਹਦੇ ਬਾਰੇ ਆਪਾਂ ਇੰਨਾ ਦੱਸ ਸਕਦੇ ਆ ਵੀ ਇਹਦੇ ਕੋਲੇ 12 ਲੀਟਰ ਦੁੱਧ ਕੰਡੇ ਦੇ ਰਖਾਵਾਂ ਵਾ।
ਹਾਂਜੀ ਹਾਂ
ਜਿਹੜਾ ਕੋਈ ਆਨਲਾਈਨ ਆਪਣੇ ਤੋਂ ਖਰੀਦੂਗਾ ਮੱਝ ਜਾਂ ਇੱਥੇ ਆਊਗਾ ਤੇ ਇਦਾਂ ਵਾ ਵੀ ਆਪਾਂ ਬਾਲਟੀ ਉੱਥੇ ਰੱਖਾਂਗੇ, ਨਾਲ ਰੱਖਾਂਗੇ ਡਿੱਗੀ, ਮਿਣ ਕੇ ਦੁੱਧ ਦਵਾਂਗੇ ਇਹਦਾ ਦੋਵੇਂ ਟਾਈਮ 12 ਲੀਟਰ ਹਾਜ਼ਰ।
ਹਾਂ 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 ਠੀਕ ਆ। 12 ਲੀਟਰ ਹਾਜ਼ਰ ਹੁਣ ਹਨਾ। ਲੈ ਵੀ
ਜੇ 11 ਕਿਲੋ ਪੱਕਾ ਦੁੱਧ ਹੋਇਆ ਤੇ ਕੋਈ ਖੜੇ ਨਹੀਂ ਤੇ ਰਹਿਣ ਦੇ,
ਆ ਬਸ ਵੀ ਇਹ ਵੀ ਨਾਲ ਤਸੱਲੀ ਆ ਪੂਰੀ।
ਤਸੱਲੀ ਪੂਰੀ ਆ ਵੀ ਖੜੇ ਤਾਂ ਆਪਦੀ ਤਸੱਲੀ ਕਰਕੇ।
ਬਿਲਕੁਲ ਬਿਲਕੁਲ। ਲਓ ਵੀ 11 ਕਿਲੋ ਤੋਂ ਬਾਹਰ ਬਾਹਰ ਤਾਂ ਹੱਸ ਕੇ ਆ।
ਜੇ ਕੋਈ ਨਹੀਂ ਆ ਸਕਦਾ, ਜੇ ਕੋਈ ਨਹੀਂ ਮੰਨ ਲਓ ਆ ਸਕਦਾ ਨਹੀਂ, ਵੀਡੀਓ ਕਾਲ ਤੇ ਆਪਾਂ ਉਹਨਾਂ ਨੂੰ ਚਵਾਵਾਂਗੇ, ਦੁੱਧ ਵੀ ਮਿਣਾਂਗੇ, 5 ਲੀਟਰ ਵਾਲੀ ਨਾਲ ਡਿੱਗੀ ਭਰਾਂਗੇ ਦੋਵੇਂ ਟਾਈਮ ਦੀ।
ਆ ਹੂੰ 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 ਆ
ਜੇ ਪਾਸੇ ਦੁੱਧ ਵਾਜੂਗਾ ਤੇ ਲੈ ਜੇ ਮੱਝ, ਨਹੀਂ ਤੇ ਆਪਣੇ ਕੋਲੇ ਕਿੱਲੇ ਤੇ ਬੱਝੀ ਆ।
ਸਹੀ ਹੋ ਗਿਆ,
ਕਿਉਂਕਿ ਆਪਾਂ ਕੰਮ ਵੀਰ ਜੀ ਕਰਨਾ ਸਾਫ ਸੁਥਰਾ, ਇੱਕ ਅੱਧਾ ਜਾਂ ਦੋ ਐਨੀਮਲ ਵਧੀਆ ਪਾਉਣੇ ਹੁੰਦੇ ਆ।
ਬਿਲਕੁਲ ਸਹੀ ਹੈ ਵੀਰੇ।
ਹਾਂਜੀ,
ਹਨਾ ਵੀ ਅਗਲੇ ਦੇ ਵੀ ਪਿੜ ਪੱਲੇ ਪਵੇ ਕੋਈ ਲਿਜਾਣ ਵਾਲੇ ਦੇ ਵੀ ਹਨਾ।
ਅਗਲੇ ਦੇ ਪੇੜ ਪੱਲੇ ਪਵੇ। ਇਹ ਵੀਰ ਇੱਥੇ ਜਿਹੜਾ ਆਵੇ ਇਹ ਦਵੇ 8 ਕਿਲੋ ਤੇ ਮੈਂ ਵੀਰ ਜੀ ਕੀ ਅਗਲੇ ਨੂੰ ਫਿਰ।
ਤੇ ਇਹ ਹਾਂ ਹਾਂ ਸਹੀ ਹੈ ਵੀਰੇ।
ਹਾਂਜੀ,
ਆ ਕਹਿਣਾ 12 ਨਿਕਲੇ 8, ਉਹ ਸਵਾਦ ਨਾ ਆਇਆ।
ਆ ਉਹ 8 ਸਵਾਦ ਨਹੀਂ ਆਉਂਦਾ।
ਇਹਦੇ ਮਗਰ ਹੈ ਕੱਟੀ ਆ ਹਨਾ।
ਕੱਟੀ ਆ ਮਗਰ ਵੀਰ ਜੀ।
ਤੇ ਅੱਜ ਦਿਨ ਕਿੰਨੇ ਦੱਸੇ ਨੂੰ ਸੂਈ ਨੂੰ?
ਸੂਈ ਨੂੰ ਵੀਰ ਜੀ ਉਹਦੇ 20 ਦਿਨ ਆਖੀ ਜਾਂਦੇ ਸੀ ਵੀਰ, ਕੋਈ 25 ਦਿਨ ਵੀ ਮੰਨ ਸਕਦਾ ਇਹਨੂੰ।
ਹਾਂਜੀ। ਲਓ ਜੀ, ਇੱਕ ਵਾਰੀ ਪੁੱਤ ਆ ਬੱਚਾ ਵਿਖਾ ਦੇ, ਠੀਕ ਆ ਜੀ।
ਬੱਚਾ ਵੀਰ ਜੀ ਵਿਖਾ ਦਿਓ,
ਆ ਵਿਖਾ ਦੇ ਬੱਚਾ, ਆ ਮਗਰ ਕੱਟੀ ਆ, ਠੀਕ ਆ ਜੀ। ਫੀਮੇਲ ਕਾਫ ਆ, ਕੋਈ ਬਾਈਆਂ ਦਾ ਕੋਈ ਪੰਜੀਆਂ ਦਾ ਲਾ ਲਿਓ, ਠੀਕ ਆ ਜੀ।
ਕੱਟੀ ਬੜੀ ਚੰਗੀ ਕਾਲੀ ਸ਼ਾਹ ਵਾ।
ਬਾਕੀ ਮੈਨੂੰ ਲੱਗਦਾ ਵੀ ਇੱਕ ਗੱਲ ਆ ਮਨਜਿੰਦਰ ਵੀ ਜਿੰਨੇ ਕੁ ਦੁੱਧ ਤੇ ਇਹਨੇ ਕਰਮਾਂ ਵਾਲੀ ਨੇ ਚੱਲਣਾ ਸੀਗਾ ਪੂਰੇ 12 ਕਿਲੋ ਦੁੱਧ ਦੇ, ਬਾਕੀ ਅੱਗੇ ਕਿਸੇ ਦੀ ਖੇਚਲ।
ਹਾਂਜੀ, ਇਦੋਂ ਵੱਧ ਦੁੱਧ ਵੀਰ ਜੀ ਇਹਨੇ ਨਹੀਂ ਵਧਣਾ। ਹੁਣ ਮੈਂ ਆਖੀ ਜਾਵਾਂ ਤਾਂ ਇਹਨੇ ਵੀਰ ਕੋਈ ਲੈ ਜਾਊਗਾ ਉਹਦੇ ਘਰੇ ਜਾ ਕੇ 15 ਦੇ ਦੂ, 14 ਦੇ ਦੂ, ਇਹਨੇ ਨਹੀਂ ਦੇਣਾ।
ਹਾਂ ਹਾਂ ਬਿਲਕੁਲ ਬਿਲਕੁਲ।
ਇਹ 12 ਦੇ ਵੀਰ ਜੀ ਟਿਕੀ ਆ ਹੁਣ ਕਰਮਾਂ ਵਾਲੀ,
ਹਾਂ ਬਾਕੀ ਇਹ ਨਹੀਂ ਪਤਾ ਹੈਗਾ, ਚਲੋ ਕੋਈ ਬਾਹਲਾ ਕਾਰੀਗਰ ਹੋਇਆ ਕੋਈ ਅੱਧਾ ਕਿਲੋ ਕਿਲੋ ਖੰਡ ਦਾ ਫਰਕ ਪੈ ਜੇ।
ਕਿਲੋ ਵਧਾ ਵੀ ਸਕਦਾ ਵੀਰ ਜੀ।
12 ਕਿਲੋ ਦੋਸਤੋ ਹਾਜ਼ਰ ਦੁੱਧ ਤੇ 11 ਕਿਲੋ ਦੀ ਮਨਜਿੰਦਰਾਂ ਦਾ ਵੀ ਤਸੱਲੀ ਗਰੰਟੀ ਉਹ ਆ ਵੀ ਇੱਥੇ ਆਣ ਕੇ ਮੇਰਾ ਵੀਰ ਇਹ ਨਹੀਂ ਕੋਈ ਕਹੂਗਾ ਵੀ ਪਾਈਆ ਕਿਲੋ ਅੱਧਾ ਕਿਲੋ ਖੰਡ ਘੱਟ ਗਿਆ,
ਇੱਥੇ ਜਿਹੜਾ ਆਊਗਾ ਦੋਵੇਂ ਟਾਈਮ ਨੂੰ 12 ਹੀ ਮਨਾਊਂਗਾ।
ਠੀਕ ਆ। ਬਾਕੀ ਥੱਲਿਓਂ ਥੱਲਾ ਥੁੱਲਾ ਬਹੁਤ ਆ।
ਥੱਲਾ ਥੁੱਲਾ ਬੜਾ ਕਰਮਾਂ ਵਾਲੀ ਦਾ, ਵਿਖਾਉਣੇ ਵੀਰਾਂ ਨੂੰ ਖੋਲ ਕੇ।
ਹਾਂ ਆਹ ਦਿਖਾ ਦਿਓ।
ਠੀਕ ਆ ਜੀ।
ਅਜੇ ਰੋਲ ਟਾਈਮ ਵੀ ਕੁਛ ਨਹੀਂ ਹੋਇਆ, 2-2.5 ਦਾ।
ਆਹ ਵੇਖੋ, ਹਾਂ, ਭਾਂਡਾ ਭੁੰਡਾ ਹੀ ਦੱਸਣ ਡਿਆ ਆ, ਲੇਵਾ ਹੀ ਦੱਸਣ ਡਿਆ ਕਰਮ ਵਾਲੀ ਦਾ।
ਹਾਂਜੀ ਹਾਂਜੀ,
ਵੇਖੋ ਜੀ, ਠੀਕ ਆ ਜੀ। ਆ ਬਿਲਕੁਲ ਤੁਸੀਂ ਵੇਖੋਗੇ ਵੀ ਗਿੱਠ ਪੂਰੀ ਵੱਜਦੀ ਆ ਤੇ ਫੁੱਟ ਕਰਮ ਵਾਲੀ ਲੇਵਾ ਚੌੜਾ ਲਈ ਫਿਰਦੀ ਆ, ਠੀਕ ਆ ਜੀ। ਤੇ 12 ਕਿਲੋ ਦੁੱਧ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ। ਤੇ ਮਨਜਿੰਦਰ, ਮਾਰਨਿੰਗ ਸੁਬਾਹ ਚੋਈ ਕਦੋਂ ਕੁ ਦੀ ਆ?
ਐ ਕਾਗਜ਼ ਵਰਗੀ ਹੈਗੇ ਵੀਰ ਜੀ। ਆਪਾਂ ਨਾਲ ਝੂਠ ਮਾਰਨਾ, 6 ਵਜੇ ਚੋਈ ਆ, ਆਪਾਂ ਨਾ ਹਨਾ 5 ਵਜੇ ਚੋਈ ਆ, 4:30 ਵਜੇ ਬਾਬਾ ਸਾਹਿਬ ਗਏ ਆ, 5 ਵਜੇ ਗੱਡੀ ਆਈ ਵੀਰ ਹੋਣਾ ਦੀ, 4:30 ਵਜੇ ਵੀਰ ਜੀ ਚਵਾਈ ਕੀਤੀ ਹੈ ਜੀ।
ਹਾਂਜੀ, ਹਾਂ, ਅੱਛਾ ਜੀ, ਹਾਂ, ਠੀਕ ਆ ਜੀ।
ਹਾਂਜੀ,
ਲਓ ਵੀ ਅੱਜ ਨਾਲੇ ਸੰਗਰਾਂਦ ਦੇ ਦਿਹਾੜੇ ਸੀਗੇ ਹਨਾ।
ਸੰਗਰਾਂਦ ਦੇ ਦਿਹਾੜੇ ਐਵੇਂ ਮੈਂ ਆਖੀਆਂ ਵੀਰ ਜੀ 6 ਤੋਂ 6 ਚੋਈ ਆ, ਸਵੇਰੇ ਚੋਈ ਆਪਾਂ 4:30 ਵਜੇ, ਕਿਉਂਕਿ ਆਪਣਾ ਕੋਈ ਹੈ ਨਹੀਂ ਵੀ ਵੀਡੀਓ ਬਣਾਉਣੀ ਆ, ਚਲੋ ਉਹਦੇ ਗੁਰੂ ਘਰ ਜਾਣ ਦਾ ਕਰਕੇ ਆਪਾਂ ਤੜਕੇ ਚੋਲੀ ਆ।
ਠੀਕ ਆ ਜੀ। ਹਾਂ, 4:30 ਵਜੇ, ਬਿਲਕੁਲ ਬਿਲਕੁਲ। ਲਓ ਵੀ ਹੁਣ 2 ਵਜਣ ਡਏ ਆ ਹਨਾ।
ਤੇ ਆਪਾਂ ਹਾਂਜੀ, ਆਪਾਂ ਇਹੋ ਗੱਲ ਆਨੇ ਵੀਰਾਂ ਨੂੰ, ਆਨਲਾਈਨ ਚਲੋ ਸੌਦਾ ਕਰ ਲਓ, ਪਰ ਚੋ ਦੋ ਟਾਈਮ ਤਸੱਲੀ ਕਰੋ,
ਲਓ ਵੀ ਠੀਕ ਆ ਜੀ। ਹਾਂ ਹਾਂ, ਆ ਚੋਵੋ ਚੋਵੋ, ਚੋਗੇ ਲੈ ਕੇ ਜਾਵੋ ਚੀਜ਼, ਭਾਵੇਂ ਥੋੜੇ ਪੈਸਿਆਂ ਦੀ ਭਾਵੇਂ ਬਹੁਤਿਆਂ ਦੀ, ਉਹ ਮਾੜੀ ਗੱਲ ਆ।
ਚੋ ਕੇ ਲੈ ਕੇ ਜਾਓ, ਮੁੜ ਕੇ ਕੱਲ ਨੂੰ ਜੋ ਅਗਲੇ ਨੂੰ ਲਾਮਾ ਦੇਣਾ ਉਹ ਰੀਸ ਨਹੀਂ।
ਲੈ ਮਨਜਿੰਦਰ ਖੋਲ ਇਹਨੂੰ ਕਿਰਾਂ, ਖੋਲ ਕੇ ਤੋੜ ਕੇ ਦਿਖਾਉਣੇ ਆ ਦੋਸਤੋ।
ਹਾਂਜੀ
12 ਕਿਲੋ ਦੁੱਧ ਆ ਕਰਮ ਵਾਲੀ ਥੱਲੇ, 25 ਦਿਨਾਂ ਦਾ ਸਮਾਂ ਹੋ ਗਿਆ ਤੇ ਵਜਨ ਲੋਡ ਤੁਸੀਂ ਚੈੱਕ ਕਰ ਲਓ। ਬਾਕੀ ਆਪਾਂ ਘੱਟ ਦੱਸਾਂਗੇ, ਚੀਜ਼ ਜ਼ਿਆਦਾ ਦੱਸੂਗੀ ਲੇਵੇ ਭਾਂਡੇ ਤੋਂ ਮੇਰੇ ਵੀਰ, ਤੁਹਾਨੂੰ ਖਬਰ ਹੋ ਜੂਗੀ ਜੀ।
ਹਾਂਜੀ, ਇਹ ਨਾ ਮੈਂ ਵਿਚਾਰੀ ਕਰਮ ਵਾਲੀ ਸਾਂਭਣ ਵਾਲੀ ਆ ਜੇ ਥੋੜੀ, ਜੇ ਕਿਸੇ ਨੇ ਸਾਂਭ ਲਈ ਨਾ
ਹਾਂ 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 ਹਾਂ, ਲੈ ਵੀ
ਵੀ ਦੁੱਧ ਵਾਲੀ ਆ, ਦੁੱਧ ਪੱਖ ਨੂੰ ਜਿੰਨੇ ਕਿਸੇ ਨੇ ਦੁੱਧ ਵਾਸਤੇ ਮੈਂ ਲੈਣੀ ਆ ਨਾ, ਉਹਦੇ ਵਾਸਤੇ ਪੂਰੀ ਐ ਖਬਰਦਾਰ ਆ ਚੰਗੀ।
ਆ, ਹਾਂ, ਬਸ ਬਸ। ਲੈ ਮਨਜਿੰਦਰ ਇੱਕ ਵਾਰੀ ਹੋਰ ਗੇੜਾ ਕਢਾ ਦੇ ਭਰਾ, ਇੱਕ ਵਾਰੀ ਹੋਰ ਤੋਰ ਦੇ। ਲੈ ਵੀ ਕਿਸੇ ਭਰਾ ਨੇ ਦੂਰੋਂ ਨੇੜੇ ਆਉਣਾ, ਠੀਕ ਆ ਜੀ। ਆਪਾਂ ਵਾਰ-ਵਾਰ ਤਸੱਲੀਆਂ ਮਾਲਕ ਤੋਂ, ਵਪਾਰੀ ਭਰਾਵਾਂ ਤੋਂ ਤਾਂ ਹੀ ਲੈਨੇ ਆ ਵੀ ਚਲੋ ਕੋਈ ਭੈਣ ਭਰਾ ਕੋਈ ਵੀ ਇੱਥੇ ਆਣ ਕੇ ਕੱਲ ਨੂੰ ਖਰਾਬ ਨਾ ਹੋਵੇ, ਕਿਉਂਕਿ ਇਹਨਾਂ ਵਪਾਰ ਕਰਨਾ, ਪਸ਼ੂ ਜੋ ਲਿਆਉਂਦੇ ਆ, ਜੋ ਇਹਨਾਂ ਦੁੱਧ ਚੋਇਆ, ਉਸ ਬਿਹਾਫ ਤੇ ਆਪਾਂ ਠੋਕ ਕੇ ਗੱਲ ਕਹੀਦੀ ਆ ਵੀ ਇੱਥੇ ਮੇਰਾ ਭਰਾ ਤਸੱਲੀ ਕਰੋ।
ਹਾਂਜੀ ਹਾਂਜੀ
ਅੱਗੋਂ ਵਪਾਰੀ ਭਰਾ ਵੀ ਬੇਨਤੀਆਂ ਕਰਦੇ ਆ ਵੀ ਇੱਥੇ ਆਣ ਕੇ ਚੋਵੋ, ਸਾਡੇ ਕੋਲੋਂ ਇੱਕ ਟਾਈਮ ਚੋਵੋ, ਦੋ ਦੋ ਟਾਈਮ ਚੋਵੋ, ਠੀਕ ਆ।
ਹਾਂਜੀ ਹਾਂਜੀ, ਨਹੀਂ ਆਪਾਂ ਵੀਰ ਇਹਦੀ ਇਹ ਗਰੰਟੀ ਦੇਣੀ ਆ, ਜਿੰਨੇ ਕਿਸੇ ਨੇ ਲਈ ਨਾ, ਜਿਹੜਾ ਦੋ ਟਾਈਮ ਚੋਊਗਾ ਇਹਨੂੰ ਨਜ਼ਾਰੇ ਲਊ, ਜਿਹੜਾ ਦੋ ਟਾਈਮ ਤੋਂ ਉਹਨੂੰ ਖਲ ਦੀ ਬੋਰੀ ਦਵਾਂਗੇ ਨਾਲ, ਸੀਸ ਖਲ ਦੀ ਬੋਰੀ ਪਈ ਘਰੇ, ਬਜੇ ਭਾਵੇਂ ਨਾ ਬਜੇ ਕੁਛ ਨਹੀਂ ਹੁੰਦਾ।
ਬਾਕੀ ਪਸ਼ੂ ਦੀ ਬਣਤਰ ਤੁਸੀਂ, ਹਾਂ ਹਾਂ, ਵੈਰੀ ਗੁੱਡ। ਲੈ ਵੀ ਬਚੇ ਭਾਵੇਂ ਨਾ ਬਚੇ,
ਜਿਹੜਾ ਦੋ ਟਾਈਮ ਚੋਊਗਾ ਤਸੱਲੀ ਕਰੂਗਾ, ਉਹਨੂੰ ਸੀਸ ਖਲ ਦੀ ਬੋਰੀ ਦਵਾਂਗੇ। ਸੀਸ ਖਲ ਤੇ ਲੱਗੀ ਆ ਗਿੱਜੀ ਕਰਮਾਂ ਵਾਲੀ, ਖਲ ਦੀ ਲੱਗੀ ਆ।
ਅਸੀਸ ਖਾਲ ਤੇ ਲੱਗੀ ਆ। ਆ ਖਾਲ ਵੜੇਵੇ ਵਾਲੀ ਕਿ ਗੋਲੀ ਵਾਲੀ ਫੀਡ ਏ?
ਨਹੀਂ ਨਹੀਂ, ਗੋਲੀ ਵਾਲੀ, ਗੋਲੀ ਵਾਲੀ।
ਗੋਲੀ ਵਾਲੀ ਫੀਡ ਜਿਹੜੀ ਆ।
ਹਾਂਜੀ ਹਾਂਜੀ
ਲਓ ਵੀ ਸੀਸ ਬੋਰੀ ਵੀ ਵੀਰ ਮਨਜਿੰਦਰਾਂ ਦਾ ਵੀ ਦੇ ਦਿਆਂਗੇ, ਜਿਹੜਾ ਦੋ ਟਾਈਮ ਚੋਊਗਾ। ਸੋ ਇੰਨੀ ਤਸੱਲੀ ਉਹ ਭਰਾ ਦਿੰਦੇ ਆ ਜਿਹੜੇ ਪਸ਼ੂ ਦੇ ਥੱਲੇ ਕਰਤੂਤ ਹੋਵੇ, ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ 12 ਕਿਲੋ ਇਹਦੇ ਥੱਲੇ ਦੁੱਧ ਆ, ਐਵੇਂ ਨਹੀਂ ਕੋਈ ਕਿਹਾ ਜਾਂਦਾ 8 ਕਿਲੋ ਵਾਲੀ ਥੱਲੇ 12 ਕਿਲੋ ਪ੍ਰਗਟ ਨਹੀਂ ਆਪਾਂ ਕਰ ਸਕਦੇ ਦਿਹਾੜੀ ਡੰਗ ਦੇ ਵਿੱਚ।
ਹਾਂਜੀ ਹਾਂਜੀ,
ਲੈ ਵੀ ਮਨਜਿੰਦਰ, ਇਹ ਤਾਂ ਹੋ ਗਈ ਮੱਝ ਦੀ ਡਿਟੇਲ। ਭਰਾ ਦੇ ਦਾਂਗੇ ਕਿੰਨੇ ਦੀ?
ਵੇਖ ਲਓ ਕਿੰਨੇ ਦੀ, ਮੈਂ ਨਾ 95 ਦੀ ਦੇ ਦਈਏ।
95 ਵੀਰੇ ਕਰੋ, ਪਰ ਆਪਾਂ ਮੁੱਲ ਜੋ ਮਰਜ਼ੀ ਕਰ ਕਰਾ ਲਈਏ, ਰਾਹ ਰਸਤਾ ਉਹੀ ਦਈਏ ਵੀ ਜਿਹਦੇ ਚ ਕੋਈ 100 200 400 ਮੌਕੇ ਤੇ ਛੋਟ ਕਰਨੀ ਹੈ।
ਹਾਂਜੀ, ਜਾਇਜ਼ ਹੀ ਕਰ ਦਈਏ।
ਮੈਂ ਨਾ ਪੂਰੀਆਂ ਕਸਰਾਂ ਕੱਢ ਕੇ ਮਾਲ ਦੇਣਾ ਕਿ
90 ਚੋਂ 3 ਛੱਡ ਦਾਂਗੇ ਵੀਰ ਜੀ।
90 ਚੋਂ 3, 87।
ਹਾਂ, ਹਾਂਜੀ, ਹੁਣ ਤੁਸੀਂ ਦੱਸ ਦਿਓ।
90 ਚੋਂ 3, 87। ਲੈ ਵੀ 12 ਕਿਲੋ ਮਨਜਿੰਦਰ ਨੇ ਦੁੱਧ ਮਨਾ ਦੇਣਾ, ਠੀਕ ਹੈ ਜੀ, ਨਾਲ ਸੀਸ ਫੀਡ ਦੀ ਬੋਰੀ ਦੇ ਦੇਣੀ ਆ।
ਹਾਂਜੀ।
ਤਾਂ ਬਾਕੀ ਮਾਨਤਾਨ ਕਰਕੇ ਮਨਜਿੰਦਰ 85,000 ਦੇ ਵਿੱਚੋਂ ਥੋੜਾ ਬਹੁਤਾ ਕਰ ਦਈਏ ਛੋਟਾ।
85 ਚੋਂ ਹਜ਼ਾਰ ਖੰਡ ਹੀ ਵੀਰ ਹੋਣਾ ਇਹ ਤੋਂ ਤੁਹਾਨੂੰ।
ਹਾਂ। 84।
ਹਾਂ, 84 ਦੀ ਦੇ ਦਾਂਗੇ, ਦੇ ਦਾਂਗੇ, ਕੋਈ ਨਹੀਂ ਦੇ ਦਾਂਗੇ।
ਲਓ ਜੀ, 84,000 ਦੀ, 84,000 ਦੀ ਮੱਝ ਮਿਲ ਜੂਗੀ, 12 ਕਿਲੋ ਦੁੱਧ ਹਾਜ਼ਰ 84,000 ਦੀ।
ਜੇ ਵੀਰ ਜਿੰਨੇ ਕਹਿੰਦੇ 84 ਲਾਉਣਾ ਵਾ, ਉਹ 12 ਲੀਟਰ ਵਾਲੀ ਦੁੱਧ ਹੋਊਗਾ ਤੇ ਮੱਝ ਖੜੇ ਥਾਪੀ ਮਾਰ ਕੇ ਆਂਦੇ ਆ, ਜੇ 12 ਲੀਟਰ ਹੋਊ ਤੇ ਖੜੇ, ਨਹੀਂ ਤੇ ਰਹਿਣ ਦੇ।
ਹਾਂ ਆਹ ਬਸ ਜੀ, ਬਸ ਜੀ। ਲਓ ਵੀ ਨਾਲ ਉਹ ਮੈਨੂੰ ਤਾਂ ਵੀ ਚਲੋ 15 1600 ਦਾ ਕੱਟਾ ਨਾਲ ਉਹੀ ਆ।
ਨਾਲ ਸੀਸ ਖਲ ਦੀ ਬੋਰੀ 1600 ਦੀ ਉਹ ਆ।
ਹਾਂ ਠੀਕ ਆ ਜੀ।
ਹਾਂਜੀ, ਮੈਂ ਤੇ ਚਲੋ ਆਖਣ ਡਿਆ ਵੀ ਚੱਲ ਕੋਈ ਨੀ ਵੀਡੀਓ ਬਣਾਉਣ ਲੱਗਿਆ, ਚਾਹ ਪੰਜ ਮਹੀਨੇ ਆਫਰ ਦੇ ਦਿੰਦੇ ਇੱਕ ਨਾਲ।
ਹਾਂ ਚਲੋ ਆਫਰ ਹੀ ਆ, ਆਫਰ ਹੀ ਆ ਭਰਾਵਾਂ ਦੇ ਲਈ, ਠੀਕ ਆ ਜੀ। ਮਨ ਖੁਸ਼ ਹੋ ਜਾਂਦਾ ਅਗਲੇ ਦਾ ਵੀ ਯਾਰ ਕੋਈ 12 ਕਿਲੋ ਵਾਲੀ ਚੀਜ਼ ਲੈ ਕੇ ਜਾਣ ਡਿਆ, ਕੋਈ 8-7 ਕਿਲੋ ਵਾਲੀ ਮੱਝ ਨਹੀਂ।
ਹਾਂਜੀ, ਕਿਉਂ ਸਹੀ ਗੱਲ ਆ।
ਇੱਕ ਵੀਰ ਦੱਸ ਰਿਹਾ ਸੀ, ਕਹਾਣੀ ਪਾਉਣ ਡਿਆ ਸੀ ਵੀ ਕਿਸੇ ਵੀਰ ਤੋਂ ਮੱਝ ਲਈ ਆ 1,60,000-62,000 ਦੀ, ਕੱਦ ਬੁੱਤ ਵੇਖ ਕੇ ਲੈ ਲਈ ਆ, ਉਹ ਦੁੱਧ ਹੀ ਉਹਦੇ ਥੱਲੇ 8 ਕਿਲੋ ਤੇ ਉਹ ਕਿੱਥੋਂ 1,72,000 ਉਹਨੇ ਭਰਪਾਈ ਹੋਣੀ ਹਨਾ।
ਹਾਂਜੀ ਹਾਂਜੀ ਹਾਂਜੀ, ਕਿੱਥੋਂ ਪੱਤਰ ਕਰੂ ਹੁਣ ਇਹ ਕਰਮ ਵਾਲੀ 84 ਦੀ ਆਪਾਂ ਦੇਣੀ ਆ, ਜਾਂ ਇਹ ਤੋਂ ਭੈਣ ਭਰਾ ਹੁਣ ਆਪਾਂ ਨੂੰ ਇਹ ਤੋਂ ਥੱਲੇ ਫੋਨ ਵਾਲਾ ਤੁਹਾਨੂੰ ਵੀ ਪਤਾ ਇੰਨੇ ਦੁੱਧ ਵਾਲੀ ਫਿਰ ਤੁਹਾਨੂੰ ਹੈ।
ਹਾਂ ਹਾਂ, ਲਓ ਜੀ, 84,000 ਦੀ ਮਿਲ ਜੂਗੀ ਫਾਈਨਲ।
ਹਾਂਜੀ,
ਸੋ ਜ਼ਿਆਦੀਆਂ ਗੱਲਾਂ ਆਪਾਂ ਹੋਰ ਨਹੀਂ ਕਰਨੀਆਂ ਗੀਆਂ, ਦੋ ਐਨੀਮਲ ਦਿਖਾਉਣੇ ਸੀਗੇ ਮਨਜਿੰਦਰ ਵੀਰ ਦੇ ਫਾਰਮ ਤੋਂ। ਆਹ ਝੋਟੀ ਤੁਹਾਨੂੰ ਦਿਖਾਤੀ ਹੈ ਕਰਮਾਂ ਵਾਲੀ, ਠੀਕ ਆ ਜੀ, ਕੱਟੀ ਕੁੱਟੀ ਪਾ ਗਈ, ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਅੱਜ ਸਿਰਫ 67,000 ਦੀ ਇਹ ਝੋਟੀ ਆਪਣੇ ਭਰਾਵਾਂ ਨੂੰ ਮਿਲਦੀ ਪਈ ਆ। ਲੇਵੇ ਆਰਡਰ ਦੀ ਆ ਕੁਆਲਿਟੀ ਆ, ਠੀਕ ਆ ਜੀ।
ਐ ਪੂਰੀ ਬਣੂਗੀ, ਪੱਧਰ ਬਣੂਗੀ ਲੇਵੇ ਦਾ ਦੀ ਬਣਦੀ ਆਉਂਦੀ, ਠੰਡੀ ਬੜੀ ਕਰਮ ਵਾਲੀ।
ਬਾਕੀ ਥੱਲਿਓਂ ਕਾਫੀ ਸੋਹਣੀ ਬਣ ਜਾਊਗੀ, ਹੈ ਠੰਡੀ ਮਿੱਠੀ ਆ, ਬਾਕੀ ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ। ਤੇ ਇੱਕ ਮਨਜਿੰਦਰ ਭਰਾ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਵੀਰ ਜੀ ਆਪਣਾ 88375 40538, 88375 40538।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਅੱਜ ਆਪਣੀ ਵਿਜ਼ਿਟ ਸੀਗੀ ਪ੍ਰਿੰਗੜੀ ਪਿੰਡ, ਪੱਟੀ ਦੇ ਲਾਗੇ, ਹਰੀਕੇ ਪੱਤਣ ਦੇ ਲਾਗੇ, ਠੀਕ ਆ ਜੀ। ਆਣ ਕੇ ਮੇਰਾ ਵੀਰ ਤਸੱਲੀਆਂ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਿਉਂ ਵਪਾਰੀ ਭਰਾਵਾਂ ਦਾ ਵੀ ਇੱਕ ਹੌਸਲਾ ਅਫਜ਼ਾਈ ਹੁੰਦੀ ਆ, ਮਾਲ ਲਿਆਉਂਦੇ ਆ ਤੇ ਲਿਆ ਕੇ ਸੇਲ ਕਰਦੇ ਆ। ਧੰਨਵਾਦ, ਜਿਉਂਦੇ ਵਸਦੇ ਰਹੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।